2024 ਨੂੰ ਵਕਤ ਕਰੀਬ ਸ਼ਾਮ 6 ਵਜੇ ਪਿੰਡ ਭੀਖਾ ਨੰਗਲ, ਥਾਣਾ ਕਰਤਾਰਪੁਰ ਵਿੱਚ ਚਾਰ ਨੌਜਵਾਨਾਂ ਨੇ ਇੱਕ ਮਨਜਿੰਦਰ ਸਿੰਘ ਨਾਂ ਦੇ ਵਿਅਕਤੀ, ਜੋ ਮੱਲੀਆਂ ਦਾ ਰਹਿਣ ਵਾਲਾ ਸੀਗਾ, ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ, ਜਿਸ ਦੇ ਸੰਬੰਧ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਸੀਗੀਆਂ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਟੀਮ ਰਮਨਦੀਪ ਸਿੰਘ ਐਸਐਚਓ ਥਾਣਾ ਕਰਤਾਰਪੁਰ ਦੀ ਰਹਿਨੁਮਾਈ ਹੇਠ ਬਣਾਈ ਸੀਗੀ, ਜਿਹੜੇ ਰਮਨਦੀਪ ਐਸਐਚਓ ਨੇ ਬੜੀ ਮਿਹਨਤ ਅਤੇ ਮੁਸ਼ੱਕਤ ਨਾਲ ਖੁਫੀਆ ਸੋਰਸ ਲਗਾ ਕੇ ਇਹਨਾਂ ਜਿਹੜੇ ਮੇਨ ਦੋਸ਼ੀ ਸੀਗੇ, ਜਿਹੜੇ ਗੋਲੀਆਂ ਚਲਾਉਣ ਵਾਲੇ ਸੀਗੇ ਵਿਅਕਤੀ, ਜਿਹੜੇ ਦੋਸ਼ੀ ਸੀਗੇ ਜਸਕਰਨ ਸਿੰਘ ਉਰਫ ਕਰਨ ਤੇ ਜਸਪ੍ਰੀਤ ਸਿੰਘ ਉਰਫ ਜੱਸਾ, ਇਹਨਾਂ ਨੂੰ ਹਿਮਾਚਲ ਪ੍ਰਦੇਸ਼ ਪਿੰਡ ਜਿਹੜਾ ਕਸਬਾ ਆ ਪਤਲੀਕੁਲ, ਥਾਣਾ ਪਤਲੀਕੁਲ, ਹਿਮਾਚਲ ਪ੍ਰਦੇਸ਼ ਤੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਕੋਲੋਂ ਜਿਹੜੇ ਹੈਗੇ ਆ ਵਾਰਦਾਤ ਸਮੇਂ ਵਰਤੇ ਗਏ ਜਿਹੜੇ ਪਿਸਟਲ ਸੀਗੇ, ਇੱਕ 32 ਬੋਰ ਪਿਸਟਲ ਤੇ ਇੱਕ ਜਿਹੜਾ 30 ਬੋਰ ਪਿਸਟਲ, 30 ਬੋਰ ਪਿਸਟਲ ਦੇ ਨਾਲ 6 ਰੌਂਦ ਜਿਹੜੇ ਜਿੰਦਾ ਤੇ 32 ਬੋਰ ਪਿਸਟਲ ਦੇ ਨਾਲ ਜਿਹੜੇ 5 ਰੌਂਦ ਜਿੰਦਾ ਜਿਹੜਾ ਇਹਨਾਂ ਦੇ ਕੋਲੋਂ ਕਬਜ਼ੇ ਦੇ ਵਿੱਚੋਂ ਬਰਾਮਦ ਕੀਤੇ। ਇਹ ਜਿਹੜੇ ਵਾਰਦਾਤ ਤੇ ਪੰਜ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀਗਾ, ਇਹਨਾਂ ਵਿੱਚੋਂ ਅਸੀਂ ਦੋ ਦੋਸ਼ੀ ਪਹਿਲਾਂ ਹੀ ਅਰੈਸਟ ਕਰ ਲਏ ਸੀਗੇ ਤੇ ਦੋ ਦੋਸ਼ੀ ਜਿਹੜੇ ਮੇਨ ਅਕਿਊਜ਼ਡ ਸੀਗੇ, ਇਹ ਜਿਹੜੇ ਆ ਕੱਲ੍ਹ ਹਿਮਾਚਲ ਪ੍ਰਦੇਸ਼ ਤੋਂ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਨੂੰ ਅੱਜ ਜਿਹੜਾ ਆ ਪੇਸ਼ ਅਦਾਲਤ ਕੀਤਾ ਜਾ ਰਿਹਾ ਤੇ ਪੇਸ਼ ਅਦਾਲਤ ਕਰਨ ਤੋਂ ਬਾਅਦ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਵੀ ਵਾਰਦਾਤਾਂ ਸ਼ਾਇਦ ਇਹਨਾਂ ਤੋਂ ਮਤਲਬ ਹੋ ਸਕਦੀਆਂ ਹੈਗੀਆਂ। ਇਹਨਾਂ ਵਿੱਚੋਂ ਜਿਹੜਾ ਜਸਕਰਨ ਸਿੰਘ ਉਰਫ ਕਰਨ ਹੈਗਾ ਆ, ਉਹਦੇ ਖਿਲਾਫ ਪਹਿਲਾਂ 307 ਦਾ ਤੇ 25, 54, 59 ਆਰਮਸ ਐਕਟ ਦਾ ਮੁਕੱਦਮਾ ਦਰਜ ਆ, ਜਿਹਦਾ ਵਿੱਚੋਂ ਇਹ ਪੀਓ ਜਿਹੜਾ ਡਿਕਲੇਅਰ ਕੀਤਾ ਜਾ ਚੁੱਕਿਆ ਅਦਾਲਤ ਵਿੱਚ। ਤੇ ਜਿਹੜਾ ਜਸਪ੍ਰੀਤ ਸਿੰਘ ਉਰਫ ਜੱਸਾ ਆ, ਇਹਦੇ ਖਿਲਾਫ ਚਾਰ ਮੁਕੱਦਮੇ ਪਹਿਲਾਂ ਹੀ ਕਪੂਰਥਲਾ ਜ਼ਿਲ੍ਹਾ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਹਨ ਤੇ ਉਹਨਾਂ ਵਿੱਚ ਜਿਹੜਾ ਹੈਗਾ ਆ ਇਹ ਅਰੈਸਟ ਹੋ ਚੁੱਕਿਆ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.